ਵੀ ਜਿਵੇਂ ਇੱਕ ਆਪਣੇ ਛੋਟੀ ਬੱਚੀ ਹੁੰਦੀ ਆ, ਆਪਣੇ ਘਰੇ ਪਲੀ ਹੁੰਦੀ ਆ, ਸਾਰਿਆਂ ਨਾਲੇ ਮੋਹ ਬਣਿਆ ਹੁੰਦਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਜਦੋਂ ਉਹ ਵਿਆਹ ਹੋਣਾ ਹੁੰਦਾ, ਸਹੁਰੇ ਘਰ ਜਾਂਦੀ ਹੈ ਜੀ, ਉਹਦਾ ਯਾਨੀ ਪਿੱਛਾ ਇੰਨਾ ਲਗਾਅ ਹੁੰਦਾ, ਅੱਗੇ ਉਹਦਾ ਜੀਅ ਨਹੀਂ ਲੱਗਦਾ।
ਹਾਂਜੀ, ਹੂੰ।
ਜਦੋਂ ਉਹ ਫਿਰ ਉਹਨੂੰ ਕਦੇ ਵੀ ਸਮਾਂ ਮਿਲਦਾ ਤਾਂ ਪੇਕਿਆਂ ਨੂੰ ਬਹੁਤ ਚਾਅ ਨਾਲ ਆਉਂਦੀ ਆ।
ਹੂੰ। ਹੂੰ।
ਹੌਲੀ ਹੌਲੀ ਜਦੋਂ ਫਿਰ ਉਹ ਸਹੁਰਿਆਂ ਦੇ ਵਿੱਚ ਰਹਿ ਰਹੀ ਹੁੰਦੀ ਆ, ਉਹ ਆਪਣਾ ਉਹਦੇ ਰੁਝੇਵੇਂ ਵੱਧ ਜਾਂਦੇ ਨੇ।
ਹਾਂਜੀ, ਹੂੰ।
ਫਿਰ ਉਹਨੂੰ ਕਈ ਵਾਰੀ ਫਿਰ ਜਦੋਂ ਇਹੋ ਜਿਹਾ ਸਮਾਂ ਆਉਂਦਾ, ਪੇਕੇ ਆਉਣ 'ਤੇ ਉਹ ਥੋੜ੍ਹਾ ਜਿਹਾ ਫਿਰ ਉਹ ਮੰਨਦੀ ਆ ਵੀ ਮੇਰਾ ਕੰਮ ਛੁੱਟੂ, ਜਾਂ ਪੇਕੀ ਆ ਵੀ ਗਈ, ਫਿਰ ਉਹ ਭੱਜਣ ਦਾ ਖਿਆਲ ਹੁੰਦਾ ਵੀ ਮੇਰਾ ਪਿਛਲਾ ਘਰ ਨਾ ਖਰਾਬ ਹੋ ਜੇ।
ਹਾਂਜੀ, ਹਾਂਜੀ। ਜਦੋਂ ਬੱਚੇ ਜਦੋਂ ਬੱਚੇ
ਵੀ ਹਾਂ, ਇਸੇ ਤਰ੍ਹਾਂ ਜਦੋਂ ਇਹ ਆਪਣੇ ਮੂਲ ਆ ਨਾ,
ਧਿਆਨ ਧਿਆਨ ਉਹਦਾ ਪਿੱਛੇ ਰਹਿੰਦਾ।
ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਬੱਚਿਆਂ ਨੂੰ ਸਕੂਲ ਤੋਰਨਾ, ਹੋਰ ਕਰਨਾ, ਆਪਣੇ ਕੰਮਾਂ ਕਾਰਾਂ 'ਚ ਉੱਧਰ ਬਿਜ਼ੀ ਹੋ ਜਾਂਦੇ ਆ।
ਹਾਂ ਹਾਂਜੀ, ਹਾਂਜੀ, ਹੂੰ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਮਨ ਕਹਿ ਲਓ, ਸੁਰਤ ਕਹਿ ਸੁਰਤ ਕਹਿ ਲਓ ਨਾ, ਹੁਣ ਸੰਸਾਰ ਨਾਲ ਜੁੜੀ ਆ।
ਹੂੰ। ਹੂੰ।
ਜਦੋਂ ਉੱਧਰਲਾ ਗਿਆਨ ਹੋਣ ਲੱਗ ਜਾਂਦਾ, ਉੱਧਰਲੇ ਪੱਖ ਦਾ ਹੌਲੀ ਹੌਲੀ ਗਿਆਨ ਵੱਧਦਾ ਜਾਂਦਾ ਹੈ, ਫਿਰ ਅੱਗੇ ਦਾ ਖਿਆਲ ਹੋ ਜਾਂਦਾ ਹੈ।
ਹੂੰ।
ਫਿਰ ਇੱਧਰੋਂ ਇਹ ਸੰਕੋਚ ਕਰਦਾ ਹੈ, ਉੱਧਰਲੀ ਚਿੰਤਾ ਹੁੰਦੀ ਹੈ, ਉੱਧਰਲਾ ਲਾਹਾ ਹੁੰਦਾ ਵੀ ਮੈਂ ਉੱਧਰਲਾ ਸਵਾਰ ਲਾਂ।
ਜਿਵੇਂ ਵਿਆਹੀ ਭੈਣ ਨੂੰ, ਧੀ ਨੂੰ ਸਹੁਰਿਆਂ ਦਾ ਹੁੰਦਾ, ਫਿਰ ਉਹ ਸਮਝ ਲੈਂਦੀ ਹੈ ਵੀ ਇਹ ਮੇਰਾ ਅਸਲੀ ਘਰ ਪੇਕੇ ਘਰ ਨਹੀਂ, ਮੇਰਾ ਅਸਲੀ
ਹਾਂ, ਹਾਂਜੀ ਹਾਂਜੀ ਹਾਂਜੀ
ਸਾਰਾ ਘਰ
ਘਰ ਸਭਨਾ ਸਹੁਰੇ ਵੰਝਣਾ
ਹਾਂਜੀ
ਸਭ ਮੁਕਲਾਵਣ ਹਾਰ।
ਸਭ ਮੁਕਲਾਵਣ ਹਾਰ।
ਹਾਂਜੀ।
ਉਹਨੂੰ ਪਤਾ ਹੁੰਦਾ ਵੀ ਹੁਣ ਮੈਂ ਸਹੁਰੇ ਘਰ ਜਾਣਾ, ਮੈਂ ਸਹੁਰੇ ਘਰ ਦੀ ਚਿੰਤਾ ਕਰਦੀ ਹੈ ਫਿਰ ਉਹ।
ਹਾਂ, ਕਿਉਂਕਿ ਉੱਥੇ ਉਹਨੂੰ ਪਤਾ ਵੀ ਹੁਣ ਮੈਂ ਇੱਥੇ ਹੀ ਰਹਿਣਾ, ਵੀ ਪੱਕਾ ਘਰ ਇਹੀ ਆ।
ਅਤੇ ਜਿਹੜੀ ਪੱਕਾ ਘਰ ਮੇਰਾ, ਜਿਹੜੀ ਧੀ ਫੇਰ ਵੀ ਪੇਕੇ ਘਰ ਬਾਰੇ ਸੋਚੀ ਜਾਵੇ ਜੀ, ਪੇਕੇ ਘਰ ਬਾਰੇ ਉਹ
ਹੂੰ। ਉਹ ਜੀ ਫਿਰ ਆਪਣੇ ਸਹੁਰਿਆਂ ਦੇ ਘਰ ਨੂੰ ਨਹੀਂ ਸਵਾਰ ਸਕਦੀ।
ਹੂੰ ਸੁਖੀ ਨਹੀਂ ਵੱਸਦੀ।
ਹਾਂ, ਸੁਖੀ ਨਹੀਂ ਵੱਸਦੀ ਜੀ, ਕਿਉਂਕਿ ਜਿੱਥੇ ਉਹਦਾ ਰਹਿਣਾ ਉਹਨੇ ਉੱਥੇ ਜੇ ਉੱਥੇ ਦਾ ਹੀ ਧਿਆਨ ਹੋਊ, ਉੱਥੇ ਨਾਲ ਜੁੜੂ, ਤਾਂ ਹੀ ਉਹ ਫਿਰ ਸੁਖੀ ਵੱਸ ਸਕਦੀ ਆ।
ਹੂੰ। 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਸੋਝੀ ਕਿਵੇਂ ਆਉਂਦੀ ਹੈ ਜੀ ਵੀ ਇੱਥੇ ਮੈਂ ਸਹੁਰੇ ਪਰਿਵਾਰ 'ਚ ਹੋਣਾ, ਧਿਆਨ ਲਗਾਉਣਾ, ਇਹ ਸੋਝੀ ਕਿਵੇਂ ਆਉਂਦੀ?
ਹਾਂਜੀ ਹਾਂਜੀ। ਇਹ ਦੇਖੋ ਦੁਨਿਆਵੀ ਸੋਝੀ ਵੀ ਹੁਣ ਆਪਾਂ ਨੂੰ ਪਤਾ ਵੀ ਜਦੋਂ ਕੋਈ ਕੁੜੀ ਵਿਆਹੀ ਜਾਂਦੀ ਆ, ਉਹ ਆਪਣੇ ਸਹੁਰੇ ਘਰ ਜਾਂਦੀ ਆ, ਜਦੋਂ ਬੱਚੇ ਹੋ ਜਾਂਦੇ ਨੇ, ਫਿਰ ਉਹਨੂੰ ਉਹਨਾਂ ਦਾ ਮੋਹ ਹੁੰਦਾ ਹੈ, ਉਹਨਾਂ ਦਾ ਸਵਾਰਨਾ ਹੁੰਦਾ ਹੈ।
ਹੂੰ।
ਹੂੰ।
ਉੱਥੇ ਇਹ ਵੀ ਹੁੰਦਾ ਵੀ ਹੁਣ ਮੈਂ ਬੱਚਿਆਂ ਦਾ ਸਵਾਰਨਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਗੁਰਮਤਿ ਦਾ ਗਿਆਨ ਲੈਂਦੇ ਹਾਂ, ਮਨ ਨੂੰ ਵੀ ਜਦੋਂ ਹੌਲੀ ਹੌਲੀ ਪਤਾ ਲੱਗਦਾ ਹੈ ਵੀ ਇਹ ਤਾਂ ਜਿਹਨੂੰ ਮੈਂ ਮੰਨੀ ਬੈਠਾ ਹੈ, ਇਹ ਤਾਂ ਛੱਡਣਾ ਪਊਗਾ, ਵੀ ਅੱਗੇ ਮੈਂ ਕਿੱਥੇ ਜਾਣਾ ਹੈ।
ਹੂੰ।
ਫਿਰ ਉਹ ਅੱਗੇ ਦੀ ਸੋਝੀ ਸਾਨੂੰ ਗੁਰਮਤਿ ਦੇ ਗਿਆਨ ਚੋਂ ਗੁਰਬਾਣੀ ਉਹ ਦਿੰਦੀ ਆ।
ਫਿਰ ਜਦੋਂ ਅੱਗੇ ਦੀ ਸੋਝੀ ਹੁੰਦੀ ਹੈ, ਫਿਰ ਇਹ ਸੋਚਦਾ ਵੀ ਹਾਂ, ਮੇਰੇ ਆਪਣੇ ਕਿੰਨੇ ਜਣੇ ਜਿਨ੍ਹਾਂ ਨੂੰ ਮੈਂ ਜਾਣਦਾ ਸੀ ਸਰੀਰ ਛੱਡ ਕੇ ਚਲੇ ਗਏ, ਇਹਦਾ ਮਤਲਬ ਇਹ ਸੰਸਾਰ ਤੋਂ ਅੱਗੇ ਵੀ ਕੋਈ ਸੰਸਾਰ ਹੈਗਾ ਜਿੱਥੇ ਉਹ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਜਦੋਂ ਇਹ ਸੋਚਦਾ, ਵਿਚਾਰਦਾ, ਗੁਰਬਾਣੀ ਕੋਲ ਜਾਂਦਾ, ਗੁਰਬਾਣੀ ਦੱਸਦੀ ਹੈ ਉਹਨੂੰ ਵੀ ਡੱਡਾ ਡੇਰਾ ਇਹ ਨਹੀਂ ਜਾਂ ਡੇਰਾ ਤਹਿ ਜਾਣ। ਉਹ ਫਿਰ ਸੋਚਦਾ ਵੀ ਅੱਛਾ, ਮੈਂ ਉਰੇ ਰਹਿਣਾ ਨਹੀਂ ਹੈ। ਫਿਰ ਉਹਨੂੰ ਉਹ ਖੋਜ ਕਰਦਾ ਵੀ ਮੈਂ ਫਿਰ ਜਾਣਾ ਜਾਊਂਗਾ ਸਰੀਰ ਛੱਡ ਕੇ ਕਿੱਥੇ ਜਾਊਂਗਾ, ਸਰੀਰ ਛੱਡ ਕੇ ਮੈਂ ਕਿੱਥੇ ਜਾਊਂਗਾ।
ਜਾਣਾ ਕਿੱਥੇ, ਫਿਰ ਮੈਂ ਜਾਣਾ ਕਿੱਥੇ ਜੇ ਇੱਥੇ ਨਹੀਂ? ਹੂੰ।
ਫਿਰ ਉਹ ਹੌਲੀ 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 ਜਦੋਂ ਉਹਨੂੰ ਪਤਾ ਲੱਗਦਾ ਵੀ ਅੱਛਾ, ਵੀ ਇਸ ਤੋਂ ਅੱਗੇ ਵੀ ਕੋਈ ਜੀਵਨ ਹੈਗਾ, ਕਿਉਂਕਿ ਅਜੇ ਤਾਂ ਆਪਾਂ ਸੁਪਨੇ 'ਚ ਹਾਂ।
ਹੂੰ।
ਸੁਪਨੇ ਦੇ ਵਿੱਚ ਆਪਾਂ ਜਾਗਣ ਦੀ ਕੋਸ਼ਿਸ਼, ਗੁਰਬਾਣੀ ਆਪਾਂ ਨੂੰ ਜਗਾ ਜਗਾ ਰਹੀ ਹੈ। ਗੁਰਬਾਣੀ ਦੇ ਅਨੁਸਾਰ ਅਸੀਂ ਸੁੱਤੇ ਹਾਂ ਸਾਰੇ।
ਜਾਗ ਰੇ ਮਨ ਜਾਗਣ ਹਾਰੇ।
ਹਾਂ ਵੀ ਤੂੰ ਜਾਗ ਸਕਦਾ, ਜਾਗਣ ਹਾਰੇ ਦਾ ਮਤਲਬ ਤੂੰ ਜਾਗ ਸਕਦਾ, ਇਹ ਨਹੀਂ ਤੂੰ ਜਾਗ ਨਹੀਂ ਸਕਦਾ।
ਹੂੰ ਹੂੰ
ਹਾਂ, ਵੀ ਜਾਗਣ, ਹਾਂ ਵੀ ਜਾਗ ਸਕਦਾ।
ਜਾਗਣ ਹਾਰੇ ਦਾ ਮਤਲਬ, ਜਾਗਣ ਹਾਰੇ ਤਾਂ ਕਿਹਾ ਨਾ ਵੀ ਤੂੰ ਜਾਗ ਸਕਦਾ।
ਜਾਗ ਸਕਦਾ।
ਹਾਂ, ਇਹ ਜਾਗਣ ਹਾਰੇ ਤੂੰ ਜਾਗ ਲਾ, ਹੁਣ ਤੇਰੇ ਕੋਲ ਸਮਾਂ ਹੈ। ਉਹ ਹਾਂ, ਮਿੱਥਿਆ ਪਸਾਰੇ, ਜਿਹੜੇ ਤਾਂ ਪਸਾਰੇ ਨੇ ਝੂਠੇ ਨੇ, ਮਿੱਥਿਆ ਨੇ।
ਬਿਨ ਹਰ ਅਵਰ ਨਾ ਆਵਸ ਕਾਮਾ, ਝੂਠਾ ਮੋਹ ਮਿਥਿਆ ਪਸਾਰੇ।
ਤੇਰੇ ਸਾਹਮਣੇ ਤੇਰੇ ਕਿੰਨੇ ਮਿੱਤਰ ਦੋਸਤ ਸੰਬੰਧੀ ਚਲੇ ਗਏ, ਸਰੀਰ ਛੱਡ ਗਏ।
ਹੂੰ
ਜਗਲਾ ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੁੱਝੈ।
ਦੂਜਾ
ਹਾਂਜੀ
ਵੀ ਤੂੰ ਆਪਣੇ ਆਪ ਨੂੰ ਪਛਾਣ ਲੈ ਵੀ ਜਦੋਂ ਤੂੰ ਸਰੀਰ ਛੱਡੇਗਾ ਕਿੱਥੇ ਜਾਏਗਾ।
ਹਾਂਜੀ
ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ,
ਇਸਕੀ ਚਿੰਤਾ ਨਹੀਂ
ਨਹੀਂ, ਹਾਂਜੀ, ਹਾਂ,
ਉਹਦੀ ਚਿੰਤਾ ਕਰ, ਸਹੁਰੇ ਘਰ ਦੀ ਚਿੰਤਾ ਕਰ, ਪੇਕੇ ਘਰ ਦਾ ਤੈਨੂੰ ਛੱਡਣਾ ਪੈਣਾ ਹੈ।
ਕਹਿਣਾ।
ਹੂੰ,
ਜੇ ਤੂੰ ਨਹੀਂ ਛੱਡੇਗਾ ਛਡਾ ਲੈਣਗੇ ਅਗਲੇ।
ਹੂੰ
ਹਾਂ,
ਹੁਣ ਧੀ ਨੂੰ ਘਰੇ ਕੌਣ ਕੌਣ ਰੱਖਦਾ? ਵਿਆਹੁੰਦੇ ਹੀ ਆਪਾਂ ਬੱਚੇ ਨੂੰ, ਬੱਚੀ ਨੂੰ, ਬੇਟੀ ਨੂੰ ਵਿਆਹੁੰਦੇ ਹੀ ਆ, ਘਰੇ ਤੋਰਦੇ ਹਾਂ ਸਹੁਰੇ ਘਰ।
ਹਾਂਜੀ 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 ਹਾਂਜੀ
ਬਿਆਨ।
ਤੋ ਸਭ ਨਾਲ ਸਹੁਰੇ ਵੰਜਣਾ, ਗੁਰਬਾਣੀ ਕਹਿ ਰਹੀ ਹੈ।
ਹਾਂਜੀ
ਹੂੰ
ਸਹੁਰੇ ਤਾਂ ਸਾਰਿਆਂ ਨੇ ਜਾਣਾ ਭਾਈ, ਨਹੀਂ ਜਾਣਾ ਚਾਹੋਗੇ ਤਾਂ ਵੀ ਜਾਓਗੇ, ਠੀਕ ਹੈ ਜੀ।
ਹਾਂਜੀ
ਤੇ ਫਿਰ ਜਿੱਥੇ ਜਾਏ ਤੁਧ ਵਰਤਣਾ, ਫਿਰ ਉੱਥੇ ਬਾਰੇ ਸੋਚ।
ਹੂੰ
ਆਗਾ ਅਗਾਹਾਂ ਕਾ ਕੁਛ ਤੁਲਹਾ ਬੰਦ, ਗੁਰਬਾਣੀ ਦੀ ਪੰਕਤੀ ਆਉਂਦੀ ਹੈ ਮੈਨੂੰ ਲੱਗਦਾ।
ਹੂੰ ਬੰਦ ਹਾਂਜੀ ਹਾਂਜੀ।
ਹਾਂਜੀ
ਆਗੇ ਕਾ ਕਿਛ ਤੁਲਹਾ ਬੰਦ, ਕਿਆ ਭਰਵਾਸਾ ਤਨ ਕਾ।
ਕਿਆ ਭਰਵਾਸਾ ਤਨ ਕਾ। ਹਾਂਜੀ।
ਫਿਰ ਇਹਦੇ ਤਨ ਦਾ ਕੀ ਭਰਵਾਸਾ, ਕਦੋਂ ਛੁੱਟ ਜਾਵੇ।
ਹੂੰ
ਇਸ ਕਰਕੇ ਉਹ ਜਿਹੜੀ ਧੀ ਸਹੁਰੇ ਬਾਰੇ ਸੋਚਦੀ ਆ ਨਾ, ਸਹੁਰੇ ਘਰ ਬਾਰੇ, ਜਦੋਂ ਸਹੁਰੇ ਘਰ ਨੂੰ ਆਪਣਾ ਸਮਝਦੀ ਆ
ਹਾਂਜੀ।
ਹੂੰ
ਤਾਂ ਹੀ ਉੱਥੇ ਸੁੱਖ ਵੀ ਸੁਖੀ ਵਸ ਸਕਦੀ ਆ,
ਹੂੰ
ਅੱਛਾ, ਇੱਜ਼ਤ ਮਾਨ ਵੀ ਤਾਂ ਹੀ ਪਾਊਗੀ।
ਤਾਂ ਹੀ ਮਨ ਪਊ। ਅੱਛਾ, ਸਾਰੇ ਚੰਗਾ ਮੰਨਦੇ ਨੇ ਜਿਹੜੀ ਸਹੁਰੇ ਸੁਖੀ ਰਹਿੰਦੀ ਆ, ਵੀ
ਇਹ ਜਦ ਉਹ
ਹਾਂਜੀ ਹਾਂਜੀ,
ਉਹ ਦੇਖੋ, ਹਾਂ
ਹੁਕਮ ਚ ਆ ਗਈ ਨਾ ਜੀ, ਕਹਿਣੇ ਚ ਆ ਗਈ ਨਾ ਕੋਈ।
ਹਾਂ ਹਾਂ ਹਾਂ, ਹਾਂਜੀ ਹਾਂਜੀ
ਕਹਿਣੇ ਚ ਆ ਗਈ, ਕਹਿਣੇ ਚ ਆ ਗਈ। ਜਿਹੜੀ ਪੇਕੇ ਵੱਲ ਝਾਕੀ ਜਾਵੇ, ਆਹ ਪੇਕੇ ਆ ਅਸੀਂ ਜਿੱਥੇ ਅਸੀਂ ਹੁਣ ਬੈਠੇ ਹਾਂ, ਸਾਡਾ ਪੇਕੇ ਘਰ ਆ,
ਹਾਂਜੀ
ਪੇਕੇ
ਇੱਥੇ ਅਸੀਂ ਗੁਰਮਿਲ ਚੱਜ ਅਚਾਰ ਸਿੱਖ, ਉਰੇ ਅਸੀਂ ਸਹੁਰੇ ਕਿਵੇਂ ਰਹਿਣਾ, ਉਹਦੇ ਚੱਜ ਅਚਾਰ ਸਿੱਖਣਾ ਨੇ।
ਸਿੱਖ ਸਿੱਖ ਰਹੇ ਹਾਂ ਹਾਂ
ਹਾਂਜੀ
ਉਹ ਜਿੰਨੀ ਧੀ ਜ਼ਿਆਦਾ ਸਿੱਖੀ ਸਿੱਖੀ ਹੋਊਗੀ, ਸਹੁਰੇ ਘਰ 'ਚ ਵਡਿਆਈ ਕਰਦੇ ਨੇ ਵੀ ਹਾਂ ਦੇਖ ਇਹਨੂੰ ਆਹ ਕੰਮ ਵੀ ਆਉਂਦਾ, ਇਹਨੂੰ ਆਹ ਕੰਮ ਵੀ ਆਉਂਦਾ, ਇਹਨੂੰ ਆਹ ਕੰਮ ਵੀ ਆਉਂਦਾ, ਇਹਨੂੰ ਚੰਗਾ ਬੋਲਣਾ ਵੀ ਆਉਂਦਾ, ਚੰਗਾ ਖਾਣਾ ਵੀ ਬਣਾਉਣਾ ਆਉਂਦਾ, ਬਜ਼ੁਰਗਾਂ ਦੀ ਸੇਵਾ ਵੀ ਕਰਨੀ ਆਉਂਦੀ ਹੈ।
ਆਉਂਦਾ ਹੈ। ਹੂੰ
ਇਸੇ ਤਰ੍ਹਾਂ ਇਹ ਅਸੀਂ ਉਰੇ ਰਹਿੰਦੇ ਹੋਏ ਹੁਣ ਗੁਰਮਿਲ ਚੱਜ ਅਚਾਰ ਸਿੱਖ, ਅਸੀਂ ਹੁਣ ਗਿਆਨ ਦੀ ਪ੍ਰਾਪਤੀ ਕਰਕੇ ਗੁਰਬਾਣੀ ਦੇ ਗਿਆਨ ਦੇ ਨਾਲ ਉੱਥੋਂ ਦੇ ਚੱਜ ਅਚਾਰ ਸਿੱਖਣੇ ਨੇ ਵੀ ਉੱਥੇ ਕੀ ਹੁੰਦਾ ਹੈ,
ਹੂੰ
ਹਾਂਜੀ, ਵੀ ਉੱਥੇ ਕਿਵੇਂ ਰਹਿਣਾ।
ਉੱਥੇ ਕਿਵੇਂ ਰਹਿਣਾ, ਉੱਥੇ ਕਿਹੋ ਜਿਹੇ ਰਹਿੰਦੇ ਨੇ, ਉਹਨਾਂ ਬਾਰੇ ਅਸੀਂ ਦੇਖਣਾ ਹੈ। ਜੇ ਅਸੀਂ ਹੁਣ ਇਹਨੂੰ ਆਪਣਾ ਘਰ ਪੇਕੇ ਘਰ ਨੂੰ ਸਮਝ ਕੇ ਬਹਿ ਗਏ, ਮੈਂ ਫੇਰ ਸਾਡਾ ਕਹਿੰਦੇ ਵੀ ਜਿਤਨੇ ਨਰਕ ਸੇ ਮਨਮੁਖ ਭੋਗੇ, ਫਿਰ ਸਾਡੇ 'ਤੇ ਉਹ ਪੰਕਤੀ ਲਾਗੂ ਹੋ ਜਾਂਦੀ ਹੈ।
ਹੂੰ
ਸੋ ਇਸ ਕਰਕੇ ਇਹਦੀ ਵਿਚਾਰ ਜ਼ਰੂਰੀ ਆ ਵੀ ਆਪਾਂ ਸਭ ਮੁਕਲਾਵਣਹਾਰ ਜਦੋਂ ਕਿਹਾ ਨਾ, ਤਾਂ ਮੁਕਲਾਵਾ ਸਾਰਿਆਂ ਦਾ ਹੀ ਆਉਣਾ।
ਹੂੰ
ਭਾਈ ਮੁਕਲਾਵਾ ਕੀ ਹੁੰਦਾ?
ਮੁਕਲਾਵਾ ਵੀਰ ਜੀ ਅੱਗੇ ਤਾਂ ਇਹ ਹੁੰਦਾ ਸੀ ਜਿਹੜਾ ਆਪਣੇ ਦੁਨਿਆਵੀ ਨਾ, ਉਹ ਛੋਟੀਆਂ ਬੱਚੀਆਂ ਬੱਚਿਆਂ ਦੇ ਵਿਆਹ ਹੋ ਜਾਂਦੇ ਸੀ
ਹੂੰ
ਹੂੰ
ਹਾਂਜੀ, ਠੀਕ ਹੈ ਜੀ।
ਨਿਆਣੀ ਉਮਰ ਦੇ। ਉਹ ਵਿਆਹ 'ਤੇ ਫਿਰ ਕੋਈ ਪੰਜ ਸਾਲ ਕੋਈ ਸੱਤ ਸਾਲ ਬਾਅਦ ਜਿਵੇਂ ਜਦੋਂ ਜਵਾਨ ਹੁੰਦੇ ਸੀ, ਉਹ ਧੀ ਦੇ ਆਨੰਦ ਕਾਰਜ ਜਾਂ ਫੇਰੇ ਹੁੰਦੇ ਸੀ, ਹੋ ਜਾਂਦੇ ਸੀ।
ਹੂੰ ਹੂੰ
ਉਹ ਇੱਕ ਵਾਰੀ ਤਾਂ ਸਹੁਰੀ ਜਾ ਆਉਂਦੀ ਸੀ ਵਿਆਹੁਲੀ, ਉਹ ਫਿਰ ਆਪਣੇ ਪੇਕੇ ਘਰੇ ਰਹਿੰਦੀ ਹੁੰਦੀ ਸੀ।
ਹੂੰ ਹੂੰ ਹੂੰ
ਉਹ ਜਦੋਂ ਫਿਰ ਕਹਿ ਲਓ ਸਮੇਂ ਬਾਅਦ ਉਹ ਜਵਾਨ ਹੋ ਜਾਂਦੇ ਵੀ ਹਾਂ ਹੁਣ ਇਹ ਆਪਣੀ ਜ਼ਿੰਮੇਵਾਰੀ ਨੂੰ ਚੱਕ ਸਕਦੇ ਨੇ, ਸੋਝੀ ਵਾਲੇ ਹੋ ਗਏ, ਫਿਰ ਉਹ ਦੁਬਾਰਾ ਧੀ ਨੂੰ ਪੇਕਿਆਂ ਤੋਂ ਤੋਰਦੇ ਹੁੰਦੇ ਤੇ,
ਹੂੰ
ਹੂੰ
ਮਕਲਾਵਾ ਕਹਿੰਦੇ ਤੇ ਉਹਨੂੰ।
ਮੁਕਾਬ।
ਹਾਂ, ਜਾਣੀ ਵਿਆਹ ਪਹਿਲਾਂ ਹੋ ਚੁੱਕਿਆ ਹੁੰਦਾ ਤਾ।
ਹੂੰ ਹੂੰ
ਵੀ ਇਹਦੇ ਵਿੱਚ ਗੁਰੂ ਸਾਹਿਬ ਨੇ ਕੋਈ ਇਸ ਤਰ੍ਹਾਂ ਦੀ ਆਪਾਂ ਨੂੰ ਉਦਾਹਰਨ ਦਿੱਤੀ ਆ।
ਉਦਾਹਰਨ ਦਿੱਤੀ ਆ ਵੀ ਜਿਵੇਂ ਮੁਕਲਾਵਾ ਹੁੰਦਾ ਸਾਰਿਆਂ ਦੀ ਹੋਣਾ, ਇਸ
ਹੂੰ।
ਹਾਂਜੀ ਹਾਂਜੀ ਹਾਂਜੀ
ਕਰਕੇ ਭਾਈ ਤੁਸੀਂ ਸਾਰਿਆਂ ਨੇ ਜਾਣਾ, ਇਸ ਨੂੰ ਛੱਡ ਕੇ ਡੇਰੇ ਨੂੰ, ਜਿੱਥੇ ਜਾਣਾ ਉਹਦੇ ਬਾਰੇ ਫਿਕਰ ਕਰੋ, ਜਿੱਥੇ ਜਾ ਕੇ ਤੁਧ ਵਰਤਣਾ, ਜਿੱਥੇ ਤੂੰ ਰਹਿਣਾ ਅਸਲ ਦੇ ਵਿੱਚ
ਹੂੰ ਹਾਂਜੀ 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 ਹਾਂਜੀ
ਵਾਹ।
ਉਹਦੀ ਫਿਕਰ ਕਰ, ਇਹਦੀ ਫਿਕਰ।
ਉਹੀ ਕਹਿ ਲਓ ਜੀ ਵੀ ਕੁੜੀ ਨੂੰ ਸਾਰਾ ਕੁਛ ਪਹਿਲਾਂ ਸਿਖਾਇਆ ਜਾਂਦਾ ਨਾ, ਕੰਮ ਧੰਦੇ ਸਾਰੇ, ਵੀ ਇਹਨੂੰ ਆਪਣੇ ਘਰ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ।
ਹੂੰ
ਇਸੇ ਤਰ੍ਹਾਂ ਜੇ ਹੁਣ ਗੁਰਬਾਣੀ ਤੋਂ ਆਪਾਂ ਨੂੰ ਗਿਆਨ ਹੋਊਗਾ,
ਹੂੰ
ਬਾਕੀ ਤਾਂ ਹੀ ਫਿਰ ਅੱਗੇ ਜਾ ਕੇ।
ਹੂੰ।
ਸੋਹਰੜੇ ਸੁਖ ਵਸ।
ਪਹਿਲਾਂ ਤਾਂ ਹੁਣ ਇਹੀ ਨਹੀਂ ਗਿਆਨ ਹੁੰਦਾ ਜੀ ਵੀ ਜਿਵੇਂ ਕੁੜੀ ਨੂੰ ਵੀ ਕਹਿ ਲਓ ਨਾ, ਉਹ ਵੀ ਫਿਰ ਦੱਸੇ ਜਾਂਦਾ ਨਾ ਵੀ ਤੇਰਾ ਵਿਆਹ ਹੋਊ ਭਾਈ, ਫਿਰ ਐਂ ਹੋ ਯਾਰ ਬੱਚੀਆਂ ਦੇ ਵਿਆਹ ਕਰ ਦਿੰਦੇ ਸੀ।
ਹੂੰ। ਹੂੰ।
ਹੂੰ
ਹੂੰ।
ਉਹ ਹੁਣ ਸਾਨੂੰ ਗੁਰਬਾਣੀ ਪਹਿਲਾਂ ਦੱਸਦੀ ਹੈ ਨਾ ਵੀ ਇਹ ਤਾਂ ਤੈਨੂੰ ਜਿਹੜਾ ਕੁਝ ਦੇਖ ਰਿਹਾ ਰਹਿਣਾ ਨਹੀਂ, ਵੀ ਇਹ ਤਾਂ ਛੱਡਣਾ ਪਊਗਾ।
ਹੂੰ। ਹੂੰ। ਹੂੰ।
ਸੋ ਫਿਰ ਮਨ ਨੂੰ ਜਦ ਉਹ ਕਈ ਤਰੀਕਿਆਂ ਨਾਲ ਉਹ ਹਲੂਣ ਵੀ ਦਿੰਦੀ ਹੈ ਨਾ, ਉਹ ਧਮਕੀ ਵੀ, ਡਰਾਵਾ ਵੀ ਪੈਂਦਾ ਨਾ ਮਨ ਨੂੰ,
ਹੂੰ। ਹੂੰ। ਹੂੰ।
ਹੂੰ ਹੂੰ
ਉਹ ਫਿਰ ਤਾਂ ਮਨ ਮਾੜਾ ਮੋਟਾ ਡਰਦਾ, ਇਸ ਪਾਸੇ ਨੂੰ ਤੁਰਦਾ ਜੀ।
ਗੁਰਬਾਣੀ ਨੇ ਸਾਨੂੰ ਪਿਆਰ ਨਾਲ ਵੀ ਸਮਝਾਇਆ, ਝਿੜਕ ਵੀ ਮਾਰੀ ਆ,
ਹਾਂਜੀ
ਹੂੰ।
ਜਿਹੜਾ ਹਟ ਨਹੀਂ ਰਿਹਾ ਉਹਨੂੰ ਝਿੜਕਿਆ ਵੀ ਆ ਵੀ ਤੂੰ ਛੱਡ ਦੇ ਇਹਨੂੰ ਸੰਸਾਰ ਨੂੰ, ਤੂੰ ਤਾਂ ਉਰੇ ਸਦਾ ਨਹੀਂ ਰਹਿਣਾ ਭਾਈ।
ਹੂੰ। ਜਾਂ ਰਹਿਣਾ ਨਹੀਂ ਐਤ ਜੱਗ
ਤਾਂ ਕਾਹੇ ਤਗਾਰ
ਹਾਂਜੀ
ਕਾਏ ਹੰਢੀਐ, ਮੰਦਾ ਕਿਸੇ ਨਾ ਆਖੀਐ,
ਤਗਾਰ ਵਹੰਡੀ ਹੈ, ਪੜ ਅੱਖਰੇ ਹੋ ਬੁੱਝੀ ਹੈ।
ਹਾਂਜੀ।
ਕਰੋ ਇਹ ਬੁਝੀਐ, ਮੂਰਖ ਹੈ ਨਾ ਨਾ ਬੁਝੀਐ।
ਹਾਂ, ਉਹ ਸਾਰੀਆਂ ਇਹ ਸਾਨੂੰ ਜਿਹੜੀਆਂ ਗੱਲਾਂ ਦੱਸੀਆਂ ਨੇ ਸਹੁਰੇ ਘਰ ਦੀਆਂ ਗੱਲਾਂ ਨੇ।
ਹੂੰ।
ਸਹੁਰੇ ਘਰ ਜੇ ਤੁਸੀਂ ਇਹ